ਪੁੱਤਰ ਦਾ ਮੂੰਹ ਮਿੱਠਾ ਕਰਵਾ ਰਹੇ ਇਹ ਮਾਪੇ ਖੁਸ਼ੀ ਦੇ ਨਾਲ ਫੁੱਲੇ ਨਹੀਂ ਸਮਾ ਰਹੇ। ਖੁਸ਼ੀ ਹੋਵੇ ਵੀ ਕਿਉਂ ਨਾ, ਪੁੱਤਰ ਓਲੰਪਿਕ 'ਚ ਜਾ ਰਿਹਾ ਏ। ਜੀ ਹਾਂ, ਬਰਨਾਲਾ ਦਾ ਇਹ ਹੋਣਹਾਰ ਨੌਜਵਾਨ Jashandeep Singh ਰੀਓ ਓਲੰਪਿਕ ਦਾ ਹਿੱਸਾ ਬਣਨ ਜਾ ਰਿਹਾ ਏ ਤੇ ਜਸ਼ਨ ਨੂੰ ਇਹ ਮੌਕਾ ਦਿੱਤਾ ਏ ਫੁੱਟਬਾਲੀ ਨੇ। ਉਹ ਖੇਡ ਜਿਸ ਨੂੰ ਓਲੰਪਿਕ ਖੇਡਾਂ ਦੀ ਲਿਸਟ ਵਿੱਚ ਸ਼ਾਮਲ ਕਰਵਾਉਣ ਦੀ ਜ਼ਿੰਮੇਵਾਰੀ ਜਸ਼ਨ ਦੇ ਮੋਢਿਆਂ ਦੇ ਉੱਤੇ ਹੈ। ਦਰਅਸਲ ਓਲੰਪਿਕ ਖੇਡਾਂ ਦੇ ਵਿੱਚ ਫੁੱਟਬਾਲੀ ਖੇਡ ਨੂੰ ਸ਼ਾਮਲ ਕਰਨ ਦੇ ਮਕਸਦ ਨਾਲ ਰੀਓ ਓਲੰਪਿਕ ਦੇ ਵਿੱਚ ਡੈਮੋ ਲਏ ਜਾਣੇ ਨੇ, ਜਿਸ ਦੇ ਲਈ ਪਚੱਤਰ ਮੁਲਕਾਂ ਦੀਆਂ ਟੀਮਾਂ ਬੁਲਾਈਆਂ ਗਈਆਂ ਨੇ। ਤਿੰਨ ਮੈਂਬਰੀ ਭਾਰਤੀ ਟੀਮ ਨੂੰ ਵੀ ਇਸ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਏ ਤੇ ਇਹਨਾਂ ਤਿੰਨ ਖਿਡਾਰੀਆਂ ਦੇ ਵਿੱਚ ਸ਼ਾਮਲ ਹੈ ਬਰਨਾਲਾ ਦਾ ਇਹ ਹੋਣਹਾਰ। ਜਸ਼ਨ ਦੇਸ਼ ਵਿਦੇਸ਼ ਦੇ ਵਿੱਚ ਆਪਣੀ ਖੇਡ ਦੇ ਝੰਡੇ ਗੱਡ ਚੁੱਕਾ ਏ ਤੇ ਕਈ ਮੈਡਲ ਉਸਨੇ ਆਪਣੇ ਨਾਂ ਕੀਤੇ ਨੇ। ਇਹੀ ਵਜ੍ਹਾ ਹੈ ਕਿ ਰੀਓ ਦੇ ਲਈ ਉਸ ਦੀ ਚੋਣ ਹੋਈ ਹੈ।
ਅੱਜ ਸਾਡੀ ਜੋ ਕਿ ਬ੍ਰਾਜ਼ਿਲ ਲਈ ਚੋਣ ਹੋਈ ਹੈ ਰੀਓ ਲਈ, ਤਾਂ ਸਾਡੀ ਸਿਲੈਕਸ਼ਨ ਹੋਈ ਸੀ ਪ ਪੰਜਾਬੀ ਯੂਨੀਵਰਸਿਟੀ ਪਟਿਆਲਾ ਅਤੇ ਨਾਸਿਕ, ਉੱਥੋਂ ਮੈਂ ਸਿਲੈਕਟ ਹੋਇਆ ਹਾਂ ਅਤੇ ਮੈਨੂੰ ਬਹੁਤ ਫਖਰ ਹੈ ਆਪਣੇ ਆਪ 'ਤੇ ਕਿ ਮੈਂ ਇਸ ਲਈ ਇਸ ਮੁਕਾਮ ਲਈ ਪਹੁੰਚਿਆ ਹਾਂ। ਮੈਂ ਆਪਣੀ ਮੈਨੇਜਮੈਂਟ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਓਪਰਚੁਨਿਟੀ ਲਈ ਚੁਣਿਆ।
ਬਾਕੀ ਲੋਕਾਂ ਦੀ ਤਰ੍ਹਾਂ ਪਹਿਲਾਂ ਜਸ਼ਨ ਵੀ ਇਸ ਖੇਡ ਤੋਂ ਅਣਜਾਣ ਹੀ ਸੀ। ਉਹ ਫੁੱਟਬਾਲ ਦਾ ਚੰਗਾ ਖਿਡਾਰੀ ਸੀ, ਪਰ ਜਦੋਂ ਉਸ ਨੂੰ ਫੁੱਟਬਾਲੀ ਦੇ ਬਾਰੇ ਪਤਾ ਲੱਗਿਆ ਤਾਂ ਉਸ ਦਾ ਝੁਕਾਅ ਇਸ ਖੇਡ ਵੱਲ ਹੋ ਗਿਆ।
ਇਹ ਇੱਕ ਨਿਊ ਗੇਮ ਸਟਾਰਟ ਹੋਈ ਜੋ ਕਿ ਸਾਡੇ ਫਾਊਂਡਰ ਸਨ ਦਿੱਲੀ ਤੋਂ ਰਾਮ ਅਵਤਾਰ ਜੀ, ਉਹਨਾਂ ਨੇ ਸਾਡੇ ਇੰਡੀਆ ਵਿੱਚ ਇਹ ਗੇਮ ਸ਼ੁਰੂ ਕੀਤੀ। ਇਹ ਓਲੰਪਿਕ ਲਈ ਡੈਮੋਨਸਟ੍ਰੇਸ਼ਨ ਹੈ। ਉਹ ਬ੍ਰਾਜ਼ਿਲ ਕਮੇਟੀ ਓਲੰਪਿਕ ਤੋਂ ਸਾਨੂੰ ਇੰਡੀਆ ਨੂੰ ਲਾਈਕ ਇਨਵੀਟੇਸ਼ਨ ਆਇਆ ਹੈ ਕਿ ਉੱਥੇ ਆਪਣਾ ਅੱਛਾ ਪ੍ਰਦਰਸ਼ਨ ਕਰੋ, then ਦੋ ਹਜ਼ਾਰ ਵੀਹ ਦੇ ਵਿੱਚ ਸਾਡੀ ਟੋਕੀਓ ਓਲੰਪਿਕ ਦੇ ਵਿੱਚ ਪੱਕੀ ਐਂਟਰੀ ਹੋ ਜਾਵੇਗੀ।
ਪੁੱਤਰ ਦੀ ਇਸ ਕਾਮਯਾਬੀ ਦੇ ਉੱਤੇ ਮਾਪੇ ਅਤੇ ਕੋਚ ਵੀ ਮਾਣ ਕਰਦੇ ਨਹੀਂ ਥੱਕ ਰਹੇ ਤੇ ਉਸ ਲਈ ਚੰਗੇ ਭਵਿੱਖ ਦੀ ਕਾਮਨਾ ਕਰ ਰਹੇ ਨੇ।
ਮੈਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਸ਼ੁਕਰਗੁਜ਼ਾਰ ਹਾਂ, ਪਰਮਾਤਮਾ ਨੇ ਇੱਥੇ ਤੱਕ ਲਿਆਂਦਾ ਇਹਨੂੰ, ਬਹੁਤ ਸ਼ੁਕਰਗੁਜ਼ਾਰ ਹਾਂ। ਦੂਸਰੇ ਇਹਦੇ ਅਵਤਾਰ ਕਰਨ ਕਪਲ ਨੇ ਜਿਹੜੇ ਇਹਨਾਂ ਨੂੰ ਇਹਨਾਂ ਨੇ ਪ੍ਰੇਰਿਤ ਕੀਤਾ, ਅੱਗੇ ਗੇਮ 'ਚ ਲਗਾਏ। ਅਸੀਂ ਬਹੁਤ ਖੁਸ਼ ਹਾਂਗੇ ਕਿ ਸਾਡਾ ਬੱਚਾ ਅੱਜ ਤੱਕ ਇੱਥੇ ਤੱਕ ਪਹੁੰਚਿਆ।
ਇੱਕਦਮ ਬੜੀ ਵੱਡੀ ਖੁਸ਼ੀ ਹੋਈ ਜੀ, ਕਿਉਂਕਿ ਇਸ ਤਰ੍ਹਾਂ ਦਾ ਅਚੰਭਾ ਜਿਹਾ ਲੱਗਦਾ ਕਿ ਐਡੀ ਵੱਡੀ ਐਂਟਰੀ ਇਹਦੀ ਮਿਹਨਤ ਦੇ ਕਰਕੇ ਹੋਈ ਹੈ। ਸੈਕਿੰਡ, ਜਦੋਂ ਇਸ ਤਰ੍ਹਾਂ ਇਹ ਜਾਂਦੇ ਆ, ਇਸ ਤਰ੍ਹਾਂ ਦੀ ਐਂਟਰੀ ਹੁੰਦੀ ਹੈ, ਜਿਹੜੇ ਬਾਕੀ ਨੌਜਵਾਨਾਂ ਨੂੰ ਵੀ ਬੜੀ ਪ੍ਰੇਰਨਾ ਮਿਲਦੀ ਹੈ, ਨਸ਼ੇ ਤੋਂ ਦੂਰ ਰਹਿੰਦੇ ਆ ਅਤੇ ਗੇਮਾਂ ਕੰਨੀ ਆਪਣਾ ਧਿਆਨ ਦਿੰਦੇ।
ਤੇ ਹੁਣ ਥੋੜਾ ਇਸ ਖੇਡ ਬਾਰੇ ਵੀ ਜਾਣ ਲਓ। ਫੁੱਟਬਾਲੀ ਫੁੱਟਬਾਲ ਅਤੇ ਵਾਲੀਬਾਲ ਦੋ ਖੇਡਾਂ ਦੇ ਮੇਲ ਨਾਲ ਬਣੀ ਹੈ। ਤੁਸੀਂ ਇਸ ਨੂੰ ਪੈਰਾਂ ਨਾਲ ਖੇਡੀ ਜਾਣ ਵਾਲੀ ਵਾਲੀਬਾਲ ਵੀ ਕਹਿ ਸਕਦੇ ਹੋ। ਇਹ ਸਮੁੰਦਰ ਦੇ ਕਿਨਾਰੇ ਰੇਤਲੀ ਥਾਂ ਤੇ ਖੇਡੀ ਜਾਂਦੀ ਹੈ। ਹਰੇਕ ਟੀਮ ਦੇ ਵਿੱਚ ਦੋ ਖਿਡਾਰੀ ਹੁੰਦੇ ਨੇ ਤੇ ਇਸ ਦਾ ਗਰਾਊਂਡ ਵਾਲੀਬਾਲ ਵਰਗੇ ਗਰਾਊਂਡ ਦੀ ਤਰ੍ਹਾਂ ਹੀ ਹੁੰਦਾ ਏ।
ਰੀਓ ਓਲੰਪਿਕ ਲਈ ਸਾਨੂੰ ਇਨਵੀਟੇਸ਼ਨ ਆਇਆ ਹੋਇਆ। ਅਸੀਂ ਇੰਡ- ਇੰਡੀਆ ਦੀ ਟ੍ਰਾਇਲ ਸਾਰਿਆਂ ਦੀ ਲੈ ਕੇ ਮੁੰਡਿਆਂ ਦੀ ਹੁਣ ਅਸੀਂ ਕੈਂਪ ਅੱਗੇ ਲਾਉਣਾ, ਜਿਹਦੇ ਵਿੱਚੋਂ ਪੰਜਾਬ ਵਿੱਚੋਂ ਮੈਕਸੀਮਮ ਇਹ ਮੁੰਡਾ ਜਸ਼ਨਦੀਪ ਸਾਡਾ ਬਹੁਤ ਤਗੜਾ ਬੈਸਟ ਪਲੇਅਰ ਹੈ ਤੇ ਅੱਗੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਲਈ ਵੀ ਇੰਡੀਆ ਦੇ ਵਿੱਚ ਇਹਨੂੰ ਮੈਕਸੀਮਮ ਡਿਵੈਲਪ ਕਰਾਂਗੇ।
ਫੁੱਟਬਾਲੀ ਦਾ ਓਲੰਪਿਕ ਦੇ ਵਿੱਚ ਡੈਮੋ ਬਾਈ ਅਗਸਤ ਤੋਂ ਸਤਾਈ ਅਗਸਤ ਦੇ ਦਰਮਿਆਨ ਹੋਵੇਗਾ। ਇਸ ਤੋਂ ਪਹਿਲਾਂ ਜਸ਼ਨਦੀਪ ਅਤੇ ਉਸ ਦੇ ਸਾਥੀ ਖਿਡਾਰੀਆਂ ਦੀ ਮੁੰਬਈ ਅਤੇ ਬ੍ਰਾਜ਼ੀਲ ਦੇ ਵਿੱਚ ਟ੍ਰੇਨਿੰਗ ਹੋਵੇਗੀ। ਉਮੀਦ ਹੈ ਕਿ ਭਾਰਤੀ ਖਿਡਾਰੀ ਚੰਗਾ ਪ੍ਰਦਰਸ਼ਨ ਕਰਨਗੇ ਤੇ ਫੁੱਟਬਾਲੀ ਨੂੰ ਓਲੰਪਿਕ ਦਾ ਹਿੱਸਾ ਬਣਾਉਣ ਵਿੱਚ ਅਹਿਮ ਭੂਮਿਕਾ ਅਦਾ ਕਰਨਗੇ।